ਇੱਕ ਗੀਤ ਹੈ ਕਿ ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ ਨੱਚੀ ਜਾਂਦੀ ਹੈ। ਇਹ ਮੰਨਣਾ ਹੋਵੇਗਾ ਕਿ ਪੈਸੇ ਨੇ ਬੰਦੇ ਦੇ ਕਿਰਦਾਰ ਨੂੰ ਇੰਨਾ ਨੀਵਾਂ ਕਰ ਦਿੱਤਾ ਕਿ ਆਪਾਂ ਸੋਚ ਵੀ ਨਹੀਂ ਸਕਦੇ। ਕਿਹੜਾ ਬੰਦਾ ਆਪਣੇ ਨਾਲ ਕਦੋਂ ਪੈਸੇ ਪਿੱਛੇ ਕਿੱਡਾ ਵੱਡਾ ਵਿਸ਼ਵਾਸਘਾਤ ਕਰ ਦੇਵੇ, ਆਪਾਂ ਅੰਦਾਜ਼ਾ ਨਹੀਂ ਲਗਾ ਸਕਦੇ। ਜਿਸ ਬੰਦੇ ਨੂੰ ਆਪਾਂ ਰੱਬ ਮੰਨਦੇ ਹੋਈਏ ਜਾਂ ਜਿਸ ਬੰਦੇ ਉੱਤੇ ਆਪਾਂ ਰੱਬ ਜਿੰਨਾ ਯਕੀਨ ਕਰਦੇ ਹੋਈਏ, ਇਹ ਵੀ ਪਤਾ ਨਹੀਂ ਲੱਗਦਾ ਕਿ ਪੈਸੇ ਪਿੱਛੇ ਉਹੀ ਬੰਦਾ ਤੁਹਾਡੇ ਵਿਸ਼ਵਾਸ ਦਾ ਕਤਲ ਕਰ ਦੇਵੇ। ਇਹ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਮੁੰਡਾ ਜੋ ਕਿਸੇ ਉੱਤੇ ਰੱਬ ਜਿੰਨਾ ਵਿਸ਼ਵਾਸ ਕਰਦਾ ਹੈ, ਜਿਸ ਉੱਤੇ ਉਸ ਨੂੰ ਸਾਰੀ ਦੁਨੀਆ ਤੋਂ ਵੱਧ ਵਿਸ਼ਵਾਸ ਹੁੰਦਾ ਹੈ, ਉਹੀ ਉਸ ਦੇ ਵਿਸ਼ਵਾਸ ਦਾ ਕਤਲ ਤਾਂ ਕਰਦਾ ਹੀ ਕਰਦਾ ਹੈ, ਨਾਲ ਨਾਲ ਉਸ ਮੁੰਡੇ ਦਾ ਵੀ ਕਤਲ ਕਰ ਦਿੰਦਾ ਹੈ, ਸਿਰਫ ਪੈਸੇ ਪਿੱਛੇ। ਦਿਲ ਨੂੰ ਝੰਜੋੜਨ ਵਾਲੀ ਸੱਚੀ ਘਟਨਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦੇ ਜ਼ਿਲ੍ਹਾ ਮੇਰਠ ਦੇ ਥਾਣਾ ਬਹਿਸੁਮਾ ਦੇ ਅਧੀਨ ਪੈਂਦੇ ਪਿੰਡ ਪੰਡੋਰਾ ਦੀ। ਇੱਥੋਂ ਦਾ ਰਹਿਣ ਵਾਲਾ ਮੋਨੂ, ਜਿਸ ਦੀ ਉਮਰ ਬੱਤੀ ਸਾਲ ਸੀ, ਉਹ ਆਪਣੇ ਪਿੰਡ ਦੇ ਇੱਕ ਬੰਦੇ ਜਿਸ ਦਾ ਨਾਮ ਅਮਰੀਸ਼ ਹੁੰਦਾ ਹੈ, ਉਸ ਨਾਲ ਆਪਣੀ ਭੈਣ ਕੋਲ ਜਾਂਦਾ ਹੈ। ਭੈਣ ਦਾ ਤਲਾਕ ਹੋਇਆ ਹੋਇਆ ਸੀ, ਉਸ ਦੇ ਦੋ ਬੱਚੇ ਸੀ ਤੇ ਭੈਣ ਮਵਾਨਾ ਦੇ ਵਿੱਚ ਰਹਿੰਦੀ ਸੀ। ਰਾਮਬਾਗ ਕਲੋਨੀ ਪੱਕਾ ਤਲਾਬ ਦੇ ਕੋਲ ਉਸ ਨੇ ਇੱਕ ਕਿਰਾਏ ਤੇ ਕਮਰਾ ਲੈਤਾ ਹੋਇਆ ਸੀ। ਉੱਥੇ ਉਹ ਆਪਣੇ ਦੋ ਬੱਚਿਆਂ ਦੇ ਨਾਲ ਰਹਿੰਦੀ ਸੀ। ਇਹ ਗੱਲ ਹੈ ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਦੀ, ਸ਼ੁੱਕਰਵਾਰ ਦਾ ਦਿਨ ਸੀ। ਇਹ ਦੋਨੋਂ ਭੈਣ ਕੋਲ ਜਾਂਦੇ ਨੇ, ਪਰ ਸ਼ਾਮ ਨੂੰ ਭੈਣ ਆਪਣੇ ਭਰਾ ਦੀ ਲਾਸ਼ ਤੇ ਉਸ ਬੰਦੇ ਅਮਰੀਸ਼ ਦੇ ਨਾਲ ਪਿੰਡ ਪੰਡੋਰਾ ਆਉਂਦੀ ਹੈ ਤੇ ਉਹ ਕਹਿੰਦੀ ਹੈ ਕਿ ਮੇਰੇ ਭਰਾ ਨੂੰ ਪਤਾ ਨਹੀਂ ਕੀ ਹੋ ਗਿਆ, ਇਸ ਦੀ ਅਚਾਨਕ ਤਬੀਅਤ ਵਿਗੜ ਗਈ ਤੇ ਇਸ ਦੀ ਮੌਤ ਹੋ ਗਈ। ਭੈਣ ਦਾ ਰੋ ਰੋ ਕੇ ਬੁਰਾ ਹਾਲ ਸੀ ਤੇ ਭੈਣ ਰੋਂਦੀ ਰੋਂਦੀ ਬੇਹੋਸ਼ ਵੀ ਹੋ ਜਾਂਦੀ ਸੀ। ਸਾਰੇ ਪਿੰਡ ਦੇ ਵਿੱਚ ਸੋਗ ਫੈਲ ਗਿਆ। ਹੁਣ ਪਰਿਵਾਰ ਵਾਲੇ ਉਸ ਮੁੰਡੇ ਦੇ ਸੰਸਕਾਰ ਦੀ ਤਿਆਰੀ ਕਰਨ ਲੱਗੇ, ਕਿਉਂਕਿ ਭੈਣ ਨਾਲ ਭਰਾ ਦਾ ਬੜਾ ਪਿਆਰ ਸੀ। ਛੋਟਾ ਮੁੰਡਾ ਸੀ, ਚਾਰ ਭੈਣ ਭਰਾਵਾਂ ਦਾ ਸਭ ਤੋਂ ਛੋਟਾ ਭਰਾ ਸੀ। ਭੈਣ ਨਾਲ ਬੜਾ ਪਿਆਰ ਸੀ ਤੇ ਸਭ ਲੋਕ ਭੈਣ ਨਾਲ ਬੜੀ ਹਮਦਰਦੀ ਕਰ ਰਹੇ ਸੀ ਕਿ ਇਹਨਾਂ ਦੋਨੋਂ ਭੈਣ ਭਰਾਵਾਂ ਦਾ ਤਾਂ ਬੜਾ ਜ਼ਿਆਦਾ ਪਿਆਰ ਸੀ, ਕਿਉਂਕਿ ਮੋਨੂ ਆਪਣੀ ਵੱਡੀ ਭੈਣ ਜਿਸ ਦਾ ਨਾਂ ਸੁਰੇਖਾ ਸੀ, ਉਸ ਨੂੰ ਆਪਣੀ ਮਾਂ ਸਮਝਦਾ ਸੀ।
ਕਿਉਂਕਿ ਇਹਨਾਂ ਦੇ ਮਾਂ-ਬਾਪ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਹੁਣ ਮੋਨੂ ਦੇ ਸੰਸਕਾਰ ਦੀ ਤਿਆਰੀ ਕੀਤੀ ਜਾਂਦੀ ਹੈ ਤੇ ਜਦੋਂ ਉਸ ਦੇ ਸ਼ਰਟ ਦੇ ਬਟਨ ਖੋਲ੍ਹੇ ਜਾਂਦੇ ਨੇ ਤਾਂ ਪਰਿਵਾਰ ਵਾਲੇ ਦੇਖ ਕੇ ਹੈਰਾਨ ਹੋ ਜਾਂਦੇ ਨੇ ਕਿ ਮੋਨੂ ਦੇ ਗਲ ਉੱਤੇ ਨਿਸ਼ਾਨ ਸੀ। ਇਹ ਦੇਖ ਕੇ ਮੋਨੂ ਦੇ ਵੱਡੇ ਭਰਾ ਸੋਹਣਵੀਰ ਨੂੰ ਸ਼ੱਕ ਹੋਣ ਲੱਗਦਾ ਹੈ ਕਿ ਕੁਝ ਦਾਲ ਦੇ ਵਿੱਚ ਕਾਲਾ ਹੈ। ਪਹਿਲਾਂ ਕਿਸੇ ਨੇ ਕੋਈ ਸ਼ੱਕ ਨਹੀਂ ਕੀਤਾ ਕਿਉਂਕਿ ਮੋਨੂ ਦਾ ਆਪਣੀ ਵੱਡੀ ਭੈਣ ਦੇ ਨਾਲ ਬੜਾ ਪਿਆਰ ਸੀ। ਜਦੋਂ ਸੋਹਣਵੀਰ ਨੇ ਮੋਨੂ ਦੇ ਗਲ ਉੱਤੇ ਨਿਸ਼ਾਨ ਦੇਖੇ ਤਾਂ ਉਸ ਨੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਆ ਜਾਂਦੀ ਹੈ ਤੇ ਲਾਸ਼ ਦਾ ਸੰਸਕਾਰ ਨਹੀਂ ਕੀਤਾ ਜਾਂਦਾ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਕਿ ਮੋਨੂ ਦਾ ਕਤਲ ਉਸ ਦਾ ਗਲ ਦੱਬ ਕੇ ਕੀਤਾ ਗਿਆ। ਇਸ ਤੋਂ ਬਾਅਦ ਫਿਰ ਸ਼ੱਕ ਜਾਂਦਾ ਹੈ ਸੁਰੇਖਾ ਅਤੇ ਉਸ ਦੇ ਨਾਲ ਜੋ ਬੰਦਾ ਗਿਆ ਸੀ ਅਮਰੀਸ਼, ਉਸ ਦੇ ਉੱਤੇ। ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ, ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਫਿਰ ਇਹ ਦੋਨੋਂ ਰਾਜ਼ ਉਗਲਦੇ ਨੇ ਤੇ ਜਦੋਂ ਫਿਰ ਇਹ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ ਕਿ ਕੋਈ ਭੈਣ ਜਿਸ ਨੂੰ ਉਸ ਦਾ ਛੋਟਾ ਭਰਾ ਆਪਣੀ ਮਾਂ ਮੰਨਦਾ ਹੋਵੇ ਐਦਾਂ ਕਿਵੇਂ ਕਰ ਸਕਦੀ ਹੈ। ਐਸਪੀ ਦਿਹਾਤ ਕਮਲੇਸ਼ ਨੇ ਘਟਨਾਕ੍ਰਮ ਦਾ ਖੁਲਾਸਾ ਕੀਤਾ ਜੋ ਮੋਨੂ ਦੀ ਭੈਣ ਅਤੇ ਅਮਰੀਸ਼ ਨੇ ਦੱਸਿਆ। ਉਹਨਾਂ ਨੇ ਦੱਸਿਆ ਕਿ ਜੋ ਮੋਨੂ ਸੀ ਉਸ ਦੇ ਤਾਏ ਦੇ ਕੋਈ ਵੀ ਔਲਾਦ ਨਹੀਂ ਸੀ। ਤਾਏ ਨੇ ਮੋਨੂ ਨੂੰ ਗੋਦ ਲੈ ਲਿਆ ਤੇ ਤਾਏ ਦੇ ਹਿੱਸੇ ਦੇ ਵਿੱਚ ਜੋ ਵੀ ਜ਼ਮੀਨ ਆਉਂਦੀ ਸੀ ਉਹ ਸਾਰੀ ਉਸਨੇ ਮੋਨੂ ਦੇ ਨਾਮ ਕਰਵਾ ਦਿੱਤੀ। ਹੁਣ ਉਹ ਜ਼ਮੀਨ ਮੋਨੂ ਨੇ ਵੇਚੀ ਸੀ। ਵੇਚਣ ਤੋਂ ਬਾਅਦ ਉਸ ਨੇ ਆਪਣੀ ਵੱਡੀ ਭੈਣ ਸੁਰੇਖਾ, ਜਿਸ ਨੂੰ ਉਹ ਆਪਣੀ ਮਾਂ ਮੰਨਦਾ ਸੀ, ਉਸ ਦੇ ਨਾਂ ਤੇ ਇੱਕ ਗੱਡੀ ਵੀ ਲੈ ਕੇ ਦਿੱਤੀ ਤੇ ਉਹ ਗੱਡੀ ਮੋਨੂ ਨੇ ਅਮਰੀਸ਼ ਨੂੰ ਸਮਾਈ ਹੋਈ ਸੀ ਤੇ ਅਮਰੀਸ਼ ਉਸ ਦੇ ਬਦਲੇ ਉਹਨੂੰ ਰੋਜ਼ਾਨਾ ਪੰਜ ਸੌ ਰੁਪਈਆ ਦਿੰਦਾ ਸੀ। ਅਮਰੀਸ਼ ਅਤੇ ਸੁਰੇਖਾ ਦੇ ਆਪਸ ਦੇ ਵਿੱਚ ਸੰਬੰਧ ਸੀ। ਸੁਰੇਖਾ ਦਾ ਅਮਰੀਸ਼ boyfriend ਸੀ। ਹੋਰ ਪੁੱਛ ਪੜਤਾਲ ਤੋਂ ਪਤਾ ਲੱਗਿਆ ਕਿ ਮੋਨੂ ਨੇ ਸੁਰੇਖਾ ਨੂੰ ਤੇਰਾਂ ਲੱਖ ਰੁਪਏ ਵੀ ਦਿੱਤੇ ਹੋਏ ਸੀ ਅਤੇ ਅਮਰੀਸ਼ ਨੂੰ ਵੀ ਇੱਕ ਲੱਖ ਛਿਆਸੀ ਹਜ਼ਾਰ ਰੁਪਏ ਦਿੱਤੇ ਹੋਏ ਸੀ ਤੇ ਮੋਨੂ ਨੇ ਇੱਕ ਬੀਮਾ ਕਰਵਾਇਆ ਹੋਇਆ ਸੀ ਪੰਜਾਹ ਲੱਖ ਰੁਪਏ ਦਾ। ਉਸ ਵਿੱਚ ਨੋਮਨੀ ਸੁਰੇਖਾ ਨੂੰ ਬਣਾਇਆ ਹੋਇਆ ਸੀ ਕਿਉਂਕਿ ਸੁਰੇਖਾ ਉੱਤੇ ਮੋਨੂ ਨੂੰ ਸਭ ਤੋਂ ਜ਼ਿਆਦਾ ਵਿਸ਼ਵਾਸ ਸੀ। ਉਸ ਨੂੰ ਇਹ ਲੱਗਦਾ ਸੀ ਕਿ ਇਹ ਮੇਰੀ ਵੱਡੀ ਭੈਣ ਨਹੀਂ, ਮੇਰੀ ਮਾਂ ਗੀ।
ਹੁਣ ਸੁਰੇਖਾ ਅਤੇ ਅਮਰੀਸ਼ ਨੇ ਪਲਾਨ ਬਣਾਇਆ ਮੋਨੂ ਨੂੰ ਮਾਰਨ ਦਾ। ਉਹਨਾਂ ਨੇ ਸੋਚਿਆ ਕਿ ਜੇ ਮੋਨੂ ਨੂੰ ਮਾਰ ਦਿੱਤਾ ਜਾਵੇ ਤਾਂ ਜੋ ਉਸ ਨੇ ਸਾਨੂੰ ਪੈਸੇ ਦਿੱਤੇ ਨੇ ਉਹ ਵੀ ਨਹੀਂ ਮੰਗੇਗਾ ਤੇ ਜੋ ਬੀਮਾ ਕਰਵਾਇਆ ਪੰਜਾਹ ਲੱਖ ਰੁਪਏ ਦਾ, ਉਹ ਵੀ ਪੈਸਾ ਸਾਨੂੰ ਹੀ ਮਿਲ ਜਾਏਗਾ। ਸ਼ੁੱਕਰਵਾਰ ਵਾਲੇ ਦਿਨ ਜਦੋਂ ਮੋਨੂ ਤੇ ਅਮਰੀਸ਼ ਦੋਨੋਂ ਸੁਰੇਖਾ ਦੇ ਘਰ ਜਾਂਦੇ ਨੇ ਤਾਂ ਸੁਰੇਖਾ ਆਪਣੀ ਸਤਾਰਾਂ ਸਾਲਾ ਬੇਟੀ ਤੇ ਪੰਦਰਾਂ ਸਾਲਾ ਬੇਟੇ ਨੂੰ ਬਾਹਰ ਭੇਜ ਦਿੰਦੇ ਨੇ ਕੋਈ ਚੀਜ਼ ਲੈਣ ਦੇ ਬਹਾਨੇ, ਤੇ ਇੱਧਰ ਸੁਰੇਖਾ ਨਿਗਰਾਨੀ ਤੇ ਬੈਠ ਜਾਂਦੀ ਹੈ ਤੇ ਅੰਦਰ ਅਮਰੀਸ਼ ਮੋਨੂ ਦੇ ਗਲ ਦੇ ਵਿੱਚ ਰੱਸੀ ਪਾ ਕੇ ਉਸ ਦਾ ਗਲ ਘੁੱਟ ਦਿੰਦਾ ਹੈ ਤੇ ਉਸ ਦੀ ਹੱਤਿਆ ਕਰ ਦਿੰਦਾ ਹੈ। ਹੁਣ ਇਹ ਡਰਾਮਾ ਕਰਦੇ ਨੇ। ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਜਾਣੀ ਦਿਨ ਸ਼ੁੱਕਰਵਾਰ ਨੂੰ ਸ਼ਾਮ ਨੂੰ ਹੀ ਇਹ ਮੋਨੂ ਦੀ ਲਾਸ਼ ਲੈ ਕੇ ਪੰਡੋਰਾ ਵਿਖੇ ਆ ਜਾਂਦੇ ਨੇ ਤੇ ਪਰਿਵਾਰ ਵਾਲਿਆਂ ਨੂੰ ਕਹਿੰਦੇ ਆ ਕਿ ਮੋਨੂ ਦੀ ਅਚਾਨਕ ਤਬੀਅਤ ਵਿਗੜ ਗਈ, ਜਿਸ ਕਾਰਨ ਇਸ ਦੀ ਮੌਤ ਹੋ ਗਈ। ਕਿਸੇ ਨੂੰ ਵੀ ਇਸ ਗੱਲ ਤੇ ਸ਼ੱਕ ਨਹੀਂ ਹੁੰਦਾ, ਕਿਉਂਕਿ ਮੋਨੂ ਤਾਂ ਆਪਣੀ ਵੱਡੀ ਭੈਣ ਸੁਰੇਖਾ ਨੂੰ ਮਾਂ ਮੰਨਦਾ ਸੀ। ਕਿਵੇਂ ਕੋਈ ਉਸ ਉੱਤੇ ਸ਼ੱਕ ਕਰਦਾ ਹੈ ਕਿ ਮਾਂ ਨੇ ਆਪਣੇ ਪੁੱਤ ਨੂੰ ਹੀ ਮਾਰ ਦਿੱਤਾ? ਜਦੋਂ ਇਹ ਸਾਰਾ ਖੁਲਾਸਾ ਹੁੰਦਾ ਹੈ ਤਾਂ ਲੋਕਾਂ ਦੇ ਦੰਦ ਜੁੜ ਜਾਂਦੇ ਨੇ ਕਿ ਕੋਈ ਐਦਾਂ ਕਿਵੇਂ ਕਰ ਸਕਦਾ ਹੈ, ਕੋਈ ਭੈਣ ਆਪਣੇ ਭਰਾ ਨੂੰ ਕਿਵੇਂ ਮਾਰ ਸਕਦੀ ਹੈ ਜਿਸ ਉੱਤੇ ਉਹ ਐਡਾ ਵੱਡਾ ਵਿਸ਼ਵਾਸ ਕਰਦਾ ਸੀ। ਜੋ ਸੁਰੇਖਾ ਦਾ boyfriend ਅਮਰੀਸ਼ ਹੁੰਦਾ ਹੈ, ਉਹ ਵੀ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੁੰਦਾ ਹੈ, ਕਿਉਂਕਿ ਉਸ ਉੱਤੇ ਆਰਮਜ਼ ਐਕਟ ਤੇ ਚੋਰੀ ਦੇ ਕਈ ਮਾਮਲੇ ਚੱਲਦੇ ਹੁੰਦੇ ਆ। ਉਹਨਾਂ ਨੇ ਮੰਨਿਆ ਕਿ ਅਮਰੀਸ਼ ਨੇ ਸੁਰੇਖਾ ਨੂੰ ਕਿਹਾ ਸੀ ਕਿ ਕੋਈ ਗੱਲ ਨਹੀਂ, ਜੇ ਇਸ ਕਤਲ ਦਾ ਪਤਾ ਵੀ ਲੱਗ ਗਿਆ ਤਾਂ ਮੈਂ ਇਹ ਕਤਲ ਆਪਣੇ ਸਿਰ ਲੈ ਲਵਾਂ ਤੇ ਤੂੰ ਬੀਮੇ ਦੀ ਸਾਰੀ ਰਕਮ ਲੈ ਲਈਂ, ਜਦੋਂ ਫਿਰ ਜੇਲ੍ਹ ਦੇ ਵਿੱਚੋਂ ਮੈਂ ਆਵਾਂਗਾ ਤਾਂ ਆਪਾਂ ਆਰਾਮ ਨਾਲ ਜ਼ਿੰਦਗੀ ਕੱਟਾਂਗੇ। ਤੇ ਹੁਣ ਜੋ ਵੀ ਇਹ ਘਟਨਾ ਸੁਣਦਾ ਉਹ ਹਰੇਕ ਸੁਰੇਖਾ ਨੂੰ ਕੋਸਦਾ ਹੈ ਕਿ ਇੱਕ ਭੈਣ ਆਪਣੇ ਭਰਾ ਨਾਲ ਐਦਾਂ ਕਿਵੇਂ ਕਰ ਸਕਦੀ ਹੈ, ਕਿਉਂਕਿ ਸੁਰੇਖਾ ਨੇ ਬਹੁਤ ਨਾਟਕ ਕੀਤਾ, ਬੇਹੋਸ਼ ਹੋਣ ਦਾ ਵੀ ਨਾਟਕ ਕੀਤਾ ਕਿ ਮੈਂ ਤਾਂ ਆਪਣੇ ਭਰਾ ਨੂੰ ਬੜਾ ਪਿਆਰ ਕਰਦੀ ਸੀ, ਇਸ ਦੀ ਮੌਤ ਹੋ ਗਈ। ਪਰ ਜਦੋਂ ਵੀ ਕੋਈ ਸੁਰੇਖਾ ਤੋਂ ਉਸ ਬਾਰੇ ਪੁੱਛਦਾ ਕਿ ਤੂੰ ਉਸ ਦੀ ਹੱਤਿਆ ਕਿਉਂ ਕੀਤੀ, ਤਾਂ ਉਹ ਕੋਈ ਵੀ ਜਵਾਬ ਨਹੀਂ ਦਿੰਦੀ। ਪੁਲਿਸ ਨੇ ਇਹਨਾਂ ਨੂੰ ਹੁਣ ਅਦਾਲਤ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜ ਦਿੱਤਾ। ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਨੂੰ ਅਦਾਲਤ ਕੀ ਸਜ਼ਾ ਦਿੰਦੀ ਹੈ। ਸੋ ਇਹ ਕਹਾਣੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਸਤਰਕ ਕਰਨਾ ਹੈ, ਤੁਹਾਨੂੰ ਅਗਾਹ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਜੁਰਮ ਹੋ ਰਹੇ ਨੇ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ। ਸੋ ਤੁਹਾਡੇ ਇਹ ਸਾਰੀ ਘਟਨਾ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।